ਸਤਿ ਸ੍ਰੀ ਅਕਾਲ ਜੀ, ਮੈਂ ਸ਼ਿੰਦਰਪਾਲ ਕੌਰ, penduvlog ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਰਾਏ ਚਿੱਬੜਾਂ ਦੀ ਚਟਨੀ, ਜਿਹੜੀ ਕਿ ਆਪਣੀ ਸਿਹਤ ਵਾਸਤੇ ਬਹੁਤ ਚੰਗੀ ਹੁੰਦੀ ਹੈ ਜੀ। ਕਈ ਵਾਰੀ ਜਦੋਂ ਕਿਤੇ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ ਤਾਂ ਆਪਾਂ ਚਟਨੀ ਬਣਾ ਲੈਂਦੇ ਹਾਂ ਜੀ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਹਦੇ ਵਾਸਤੇ ਲੈਤੀਆਂ ਜੀ ਆਪਾਂ ਪੰਜ ਲੈਤੀਆਂ ਆਪਾਂ ਲਾਲ ਮਿਰਚਾਂ ਸੁੱਕੀਆਂ ਹੋਈਆਂ, ਡੰਡੀਆਂ ਤੋੜ ਲੈਂਦੇ ਆਪਾਂ ਇਹਨਾਂ ਦੀਆਂ। ਦੋ ਆਪਾਂ ਲੈਤੇ ਜੀ ਇਸ ਤਰ੍ਹਾਂ ਦੇ ਵੱਡੇ ਵੱਡੇ ਰਾਏ, ਜਿਹੜੇ ਆਪਾਂ ਆਪਣੀ ਬਗੀਚੀ ਵਿੱਚੋਂ ਲਿਆਂਦੇ ਨੇ। ਇੱਕ ਚਮਚਾ ਲੈਤਾ ਜੀ ਆਪਾਂ ਨਮਕ, ਅੱਧਾ ਚਮਚਾ ਲੈਤਾ ਆਪਾਂ ਜੀਰਾ। ਸਭ ਤੋਂ ਪਹਿਲਾਂ ਜੀ ਆਪਾਂ ਸਾਬਤ ਮਿਰਚਾਂ ਕੁੱਟਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਣਾ ਜੀ, ਜਿਹੜਾ ਨਮਕ ਵੀ ਥੋੜ੍ਹਾ ਜਿਹਾ ਵਿੱਚ ਪਾ ਲੈਣਾ ਪਹਿਲਾਂ ਆਪਾਂ, ਅੱਧਾ ਕੁ ਨਮਕ ਆਪਾਂ ਵਿੱਚ ਪਾ ਲਾਂਗੇ ਕਿਉਂਕਿ ਮਿਰਚਾਂ ਜ਼ਿਆਦਾ ਸੁੱਕੀਆਂ ਨੇ। ਜੇ ਤੁਹਾਡੇ ਕੋਲ ਹਰੀਆਂ ਮਿਰਚਾਂ ਹੈਗੀਆਂ ਤੁਸੀਂ ਨਾ ਪਾਣੀ ਪਾਇਓ ਜੀ। ਆਪਣੇ ਮਿਰਚਾਂ ਕੁੱਟੀਆਂ ਗਈਆਂ ਜੀ ਇਸ ਤਰ੍ਹਾਂ। ਜਿਹੜੇ ਸੁੱਕੀਆਂ ਮਿਰਚਾਂ ਆਪਾਂ ਕੁੱਟਣੀਆਂ, ਥੋੜ੍ਹਾ ਜਿਹਾ ਪਾਣੀ ਪਾ ਲਓ ਜੀ ਵਿੱਚ ਉਹਦੇ, ਜਲਦੀ ਹੀ ਕੁੱਟੀਆਂ ਜਾਂਦੀਆਂ ਹੈਗੀਆਂ। ਜੇ ਆਪਾਂ ਸੁੱਕੀਆਂ ਕੁੱਟਾਂਗੇ ਉਹ ਬਹੁਤ ਟਾਈਮ ਲੱਗਦਾ ਕੁੱਟਣ 'ਤੇ। ਹੁਣ ਆਪਾਂ ਜਿਹੜਾ ਜੀਰਾ ਲੈਤਾ ਸਾਬਤ ਜੀ, ਇਹ ਵੀ ਇਹਦੇ ਵਿੱਚ ਪਾਉਣਾ ਗਾ। ਮਿਰਚਾਂ ਆਪਾਂ ਕੁੱਟ ਕੇ ਤਿਆਰ ਕਰ ਲਈਆਂ ਜੀ। ਹੁਣ ਆਪਾਂ ਰਾਏ ਚਿੱਬੜਾਂ ਨੂੰ ਉੱਪਰ ਛਿਲਕੇ ਉਤਾਰ ਲੈਣੇ ਆ। ਪਹਿਲਾਂ ਆਪਾਂ ਚੰਗੀ ਤਰ੍ਹਾਂ ਧੋ ਲਏ ਸੀਗੇ।
ਇਹਦੀ chatni ਬਹੁਤ ਟੇਸਟੀ ਬਣਦੀ ਹੈ ਜੀ। ਪਹਿਲਾਂ ਆਪਾਂ ਖੇਤਾਂ ਵਿੱਚ ਜਦੋਂ ਕੰਮ ਕਰਨ ਨਰਮਾ ਚੁਗਣ ਜਾਂਦੇ ਹੁੰਦੇ ਸੀਗੇ, ਉਦੋਂ ਖੇਤ chatni ਬਣਾ ਕੇ ਲੈ ਕੇ ਜਾਂਦੇ ਹੁੰਦੇ ਸੀ ਇਹਦੀ। ਚਾਰ ਪੰਜ ਪੰਜ ਰੋਟੀਆਂ ਖਾ ਜਾਂਦੇ ਸੀ ਬੈਠੇ ਬੈਠੇ। ਪਰ ਹੁਣ ਵੀ ਜਦੋਂ ਘਰੇ chatni ਬਣਾ ਲੈਂਦੇ ਹਾਂ ਜੀ ਆਪਾਂ ਇਹਦੀ, ਤਿੰਨ ਚਾਰ ਰੋਟੀਆਂ ਆਰਾਮ ਨਾਲ ਖਾ ਲੈਂਦੇ ਹਾਂ ਬਿਨਾਂ ਭੁੱਖ ਤੋਂ। ਇਹ ਆਪਣੀ ਭੁੱਖ ਨੂੰ ਵਧਾਉਂਦਾ ਗਾ। ਜਿਨ੍ਹਾਂ ਭੈਣਾਂ ਨੂੰ ਜਾਂ ਵੀਰਾਂ ਨੂੰ ਕਿਸੇ ਨੂੰ ਭੁੱਖ ਨਹੀਂ ਲੱਗਦੀ ਜੀ, ਉਹ ਡੇਲੀ ਇੱਕ ਅੱਧਾ ਚਮਚਾ chatni ਦਾ ਸਬ ਸਬਜ਼ੀ ਦੇ ਨਾਲ ਵੀ ਖਾ ਲਿਆ ਕਰਨ ਬੇਸ਼ੱਕ, ਜੇ ਨਹੀਂ ਸਬਜ਼ੀ ਹੈਗੀ ਤਾਂ ਰੋਟੀ ਨਾਲ, chatni ਨਾਲ ਰੋਟੀ ਖਾ ਲਿਆ ਕਰਨ ਜੀ। ਪੰਜ ਸੱਤ ਦਿਨਾਂ 'ਚ ਜੀ ਭੁੱਖ ਲੱਗਣ ਲੱਗ ਜੂ ਪੂਰੀ। ਕੋਈ ਵੀ ਸਬਜ਼ੀ ਹੈ ਜਾਂ ਕੋਈ ਵੀ ਚੀਜ਼ ਹੈ, ਜਦੋਂ ਆਪਾਂ ਫਰੂਟ ਹੈ ਚਾਹੇ, ਕੱਟਣ ਤੋਂ ਪਹਿਲਾਂ ਧੋ ਲਿਆ ਕਰੋ, ਕਿਉਂਕਿ ਬਹੁਤ ਸਾਰੇ ਤੱਤ ਜਿਹੜੇ ਪਾਣੀ 'ਚ ਘੁਲ ਕੇ ਬਾਹਰ ਨਿਕਲ ਜਾਂਦੇ ਨੇ। ਪੰਜਾਹ ਪਰਸੈਂਟ ਹਿੱਸਾ ਬਾਕੀ ਰਹਿ ਜਾਂਦਾ ਜਿਹੜਾ ਆਪਣਾ ਆਪਾਂ ਨੂੰ ਮਿਲਦਾ ਹੈਗਾ। ਆਪਾਂ ਪੂਰਾ ਪੂਰਾ ਫਾਇਦਾ ਲੈਣ ਵਾਸਤੇ ਇਹਨੂੰ ਪਹਿਲਾਂ ਹੀ ਧੋਣਾ ਚਾਹੀਦਾ। ਕੋਈ ਵੀ ਸਬਜ਼ੀ ਹੈ, ਚੰਗੀ ਤਰ੍ਹਾਂ ਕੱਟਣ ਨੂੰ ਧੋ ਲਓ ਜੀ। ਸਾਰਾ ਬਰਤਨ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦੇ ਵਿੱਚ ਕੱਟ ਲਿਆ ਕਰੋ। ਕੱਟਣ ਤੋਂ ਬਾਅਦ ਕੋਈ ਵੀ ਸਬਜ਼ੀ ਧੋਣੀ ਨਹੀਂ ਚਾਹੀਦੀ। ਇਹ ਰਾਈ ਚਿੱਬੜਾ ਜੀ ਆਪਣੀ ਭੁੱਖ ਨੂੰ ਵਧਾਉਂਦੇ ਹੈਗੇ ਅਤੇ chatni ਵੀ ਇਹਦੀ ਬਹੁਤ ਟੇਸਟੀ ਬਣਦੀ ਹੈਗੀ। ਬਿਨਾਂ ਭੁੱਖ ਤੋਂ ਵੀ ਆਪਾਂ ਦੋ ਤਿੰਨ ਰੋਟੀਆਂ ਖਾ ਸਕਦੇ ਹਾਂ ਇਹਨਾਂ ਨਾਲ।
ਸਾਰੇ ਰਾਈ ਚਿੱਬੜ ਆਪਾਂ ਕੱਟ ਲੈਣੇ ਜੀ। ਮਿਰਚ ਆਪਾਂ ਪਹਿਲਾਂ ਕੁੱਟ ਕੇ ਰੱਖ ਲਈਆਂ ਨੇ, ਕਿਉਂਕਿ ਆਪਣੇ ਕੋਲ ਸਾਬਤ ਮਿਰਚਾਂ ਸੀਗੀਆਂ। ਜੇ ਤੁਸੀਂ ਮਿਰਚਾਂ ਦਾ ਪਾਊਡਰ ਪਾਉਣਾ ਤਾਂ ਤੁਸੀਂ ਪਹਿਲਾਂ ਰਾਈ ਚਿੱਬੜ ਕੁੱਟ ਲਓ, ਬਾਅਦ 'ਚ ਮਿਰਚਾਂ ਪਾ ਲਓ ਉੱਪਰ। ਚਟਨੀ ਜ਼ਿਆਦਾ ਟੇਸਟੀ ਫੇਰ ਹੀ ਬਣਦੀ ਜੇ ਆਪਾਂ ਸਾਬਤ ਮਿਰਚ ਪਾਵਾਂਗੇ, ਕਿਉਂਕਿ ਆਪਣੇ ਕੋਲ ਸਾਰਾ ਪਿਓਰ ਸ਼ੁੱਧ ਆ ਜੀ, ਆਪਾਂ ਸਾਬਤ ਮਿਰਚ ਯੂਜ ਕਰਦੇ ਹੈਗੇ। ਇਕੱਲਾ ਨਮਕ ਹੀ ਜਿਹੜਾ ਆਪਾਂ ਨੂੰ ਬਾਜ਼ਾਰੋਂ ਲਿਆਉਣਾ ਪੈਂਦਾ ਗਾ। ਜਿਹੜੇ ਜ਼ਿਆਦਾ ਟੇਸਟੀ ਚਟਨੀ ਬਣਾਉਣ ਦੇ ਸ਼ੌਕੀਨ ਆ ਜੋ ਮਿਰਚਾਂ ਨੂੰ ਸਾਬਤ ਕੁੱਟ ਲਿਆ ਕਰਨ, ਚਾਹੇ ਹਰੀਆਂ ਹੋਣ ਚਾਹੇ ਲਾਲ ਹੋਣ। ਹੁਣ ਆਪਾਂ ਚਟਨੀ ਨੂੰ ਉਦੋਂ ਤੱਕ ਕੁੱਟਣਾ ਜਦੋਂ ਇਹਦੇ ਚਿੱਬੜਾਂ ਦੇ ਬੀਜ ਆ ਸਾਰੇ ਇੱਕ ਜਾਨ ਨਹੀਂ ਹੁੰਦੇ ਹੈਗੇ। ਜਿੰਨਾ ਤੁਸੀਂ ਚਟਨੀ ਕੁੱਟੀ ਜਾਓਗੇ ਉਨੀ ਚਟਨੀ ਸਵਾਦ ਬਣੂਗੀ। ਕਦੇ ਵੀ ਚਿੱਬੜਾਂ ਦੀ ਚਟਨੀ ਬਣਾਉਣੀ ਹੋਵੇ ਤੁਸੀਂ ਮਿਕਸੀ ਦੇ ਵਿੱਚ ਨਾ ਪਾਇਆ ਕਰੋ ਜੀ, ਕੁੰਡੀ 'ਚ ਕੁੱਟ ਕੇ ਦੇਖਿਓ ਕਿੰਨੀ ਜ਼ਿਆਦਾ ਵਧੀਆ ਚਟਨੀ ਬਣੂਗੀ, ਸਾਰਾ ਪਰਿਵਾਰ ਖੁਸ਼ ਹੋ ਕੇ ਖਾਊਗਾ। ਕੁੰਡੇ ਦੀ ਚਟਨੀ ਅਤੇ ਮਿਕਸੀ ਦੀ ਚਟਨੀ ਦਾ ਬਹੁਤ ਜ਼ਿਆਦਾ ਫਰਕ ਹੈਗਾ। ਜਦੋਂ ਆਪਾਂ ਕਦੇ ਕਦੇ ਆਪਾਂ ਨੂੰ ਟਾਈਮ ਨਹੀਂ ਹੁੰਦਾ, ਆਪਾਂ ਮਸਾਲਾ ਵੀ ਮਿਕਸੀ 'ਚ ਗ੍ਰਾਈਂਡ ਕਰ ਲੈਣੇ ਅਤੇ ਉਦੋਂ ਮਸਾਲੇ ਦਾ ਉਹ ਸਬਜ਼ੀ ਦਾ ਟੇਸਟ ਉਹੋ ਜਿਹਾ ਨਹੀਂ ਬਣਦਾ ਜਿਹੋ ਜਿਹਾ ਆਪਾਂ ਕੁੰਡੇ ਵਿੱਚ ਕੁੱਟ ਕੇ ਬਣਾਉਣੇ ਆ।
ਚਲੋ ਜੀ, ਆਪਣੀ chatni ਬਣ ਕੇ ਤਿਆਰ ਆ। ਦੂਸਰਾ ਜੀ, ਆਪਾਂ chatni ਨੂੰ ਕਦੇ ਵੀ ਤੜਕਾ ਨਾ ਲਾਇਆ ਕਰੋ, ਤਲਿਆ ਨਾ ਕਰੋ ਜੀ। ਜਦੋਂ ਆਪਾਂ chatni ਤਲ ਲੈਣੇ, ਫਿਰ ਉਹਦੀ ਪੌਸ਼ਟਿਕਤਾ। ਲਓ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।